ਸਭ ਤੋਂ ਜ਼ਿਆਦਾ ਮੁਸ਼ਕਲ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਇੱਕ ਗੱਲ ਤੇ ਵਿਚਾਰ ਕਰਾਂਗੇ। ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਸਾਹਿਬ ਦੇ। ਵਾਹਿਗੁਰੂ ਜੀ ਮਹਾਰਾਜ ਸਾਰਿਆਂ ਤੇ ਹੀ ਆਪਣਾ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਚੜ੍ਹਦੀ ਕਲਾ ਦੇਣ। ਸਭ ਤੋਂ ਜ਼ਿਆਦਾ ਮੁਸ਼ਕਲ, ਅਕਸਰ ਅਸੀਂ ਬਿਨਾਂ ਸੋਚੇ ਸਮਝੇ ਕਿਸੇ ਨੂੰ ਵੀ ਕੁਝ ਵੀ ਬੋਲ ਦਿੰਦੇ ਹਾਂ, ਕਹਿ ਦਿੰਦੇ ਹਾਂ, ਪਰ ਸਭ ਤੋਂ ਜ਼ਿਆਦਾ ਮੁਸ਼ਕਲ ਹੈ ਸੁਣਨਾ। ਸੁਣਨ ਤੋਂ ਜ਼ਿਆਦਾ ਮੁਸ਼ਕਲ ਹੈ ਸਹਿਣ ਕਰਨਾ, ਪਰ ਸਹਿਣ ਤੋਂ ਜ਼ਿਆਦਾ ਮੁਸ਼ਕਲ ਹੈ ਭੁ ਸਾਰੀਆਂ ਗੱਲਾਂ ਭੁਲਾ ਦੇਣੀਆਂ। ਸਾਰੀਆਂ ਗੱਲਾਂ ਭੁਲਾ ਕੇ ਇੱਕ ਦੂਜੇ ਦੇ ਨਾਲ ਰਲ ਕੇ ਰਹਿਣਾ। ਵਾਹਿਗੁਰੂ ਜੀ ਕਿਰਪਾ ਕਰਨ, ਕਿਉਂਕਿ ਕੁਝ ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਆ, ਸਾਰੀਆਂ ਗੱਲਾਂ ਭੁਲਾ ਕੇ ਰਲ ਕੇ ਰਹਿਣ ਨਾਲ ਜ਼ਿੰਦਗੀ ਸੁਧਰ ਜਾਂਦੀ ਆ, ਘਰ ਟੁੱਟਣ ਤੋਂ ਬਚ ਜਾਂਦੇ ਆ। ਕਈ ਵਾਰ ਸਹਿਣ ਕਰਨ ਨਾਲ ਵੀ ਘਰ ਜੁੜੇ ਰਹਿੰਦੇ ਆ। ਪਰ ਆਪਾਂ ਬੋਲਣ ਲੱਗਿਆਂ ਸੋਚਦੇ ਨਹੀਂ ਹੈਗੇ ਕਿ ਕਿਸੇ ਨੂੰ ਕੋਈ ਸਹਿਣ ਕਰ ਸਕਦਾ ਕਿ ਨਹੀਂ ਕਰ ਸਕਦਾ, ਪਰ ਮੁਸ਼ਕਿਲ ਹੁੰਦਾ ਹੈ। ਸਾਰੀਆਂ ਹੀ ਗੱਲਾਂ, ਸਾਰੇ ਹੀ ਸਾਰਿਆਂ ਦੇ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਹੈ। ਇਸੇ ਕਰਕੇ ਵਾਹਿਗੁਰੂ ਜੀ 'ਤੇ ਭਰੋਸਾ ਰੱਖਿਆ ਕਰੋ, ਵਾਹਿਗੁਰੂ ਜੀ ਅੱਗੇ ਝੁਕਿਆ ਕਰੋ, ਜਿਹਦੇ ਨਾਲ ਘਰ ਵਿੱਚ ਜੋ ਕੋਈ ਵੀ ਗੱਲਾਂ ਹੁੰਦੀਆਂ ਨੇ ਬਹੁਤ ਫਰਕ ਪੈਂਦਾ, ਘਰ ਬਚ ਜਾਂਦੇ ਆ ਟੁੱਟਣ ਤੋਂ, ਰਿਸ਼ਤੇ ਟੁੱਟਣ ਤੋਂ ਬਚ ਜਾਂਦੇ ਆ। ਵਾਹਿਗੁਰੂ 'ਤੇ ਭਰੋਸਾ ਰੱਖੇ, ਵਾਹਿਗੁਰੂ ਜੀ ਦੇ ਰਜਾਮੰਦੀ 'ਚ ਤੁਰੇ, ਕਿਉਂਕਿ ਵਾਹਿਗੁਰੂ ਜੀ 'ਤੇ ਭਰੋਸਾ ਰੱਖਣਾ ਬਹੁਤ ਵੱਡੀ ਗੱਲ ਆ, ਜਿਹਦੇ ਨਾਲ ਘਰ ਵਿੱਚ ਸੁੱਖ ਸ਼ਾਂਤੀ ਰਹਿੰਦੀ ਏ ਅਤੇ ਰਿਸ਼ਤੇ ਬਣੇ ਰਹਿੰਦੇ ਆ, ਟੁੱਟਦੇ ਨਹੀਂ ਹੈਗੇ।
ਕਿਉਂਕਿ ਵਾਹਿਗੁਰੂ ਜੀ 'ਤੇ ਭਰੋਸਾ ਰੱਖ ਕੇ ਜੋ ਵੀ ਆਪਾਂ ਕਰਨੇ ਆ ਨਾ ਕੰਮ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਵੇ। ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ ਬਖਸ਼ਦੇ ਆ। ਵਾਹਿਗੁਰੂ ਜੀ 'ਤੇ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ, ਪਰ ਅੱਜ ਕੱਲ੍ਹ ਬਹੁਤ ਘੱਟ ਹੋ ਗਿਆ। ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਕੰਪਲੇਨਾਂ ਕਰਦੇ ਆ, ਸ਼ੁਕਰਾਨਾ ਤਾਂ ਬਹੁਤ ਘੱਟ ਕਰਦੇ ਆ। ਸਾਰੇ ਲੋਕ ਕੰਪਲੇਨ ਹੀ ਕਰਦੇ, ਆਹ ਨਹੀਂ ਮਿਲਿਆ ਮੈਨੂੰ, ਆਹ ਨਹੀਂ ਮਿਲਿਆ ਮੈਨੂੰ, ਆਹ ਨਹੀਂ ਮਿਲਿਆ। ਸ਼ੁਕਰਾਨੇ ਦੀ ਲਾਈਨ ਜਿਹੜੀ ਹੁੰਦੀ ਹੈ ਨਾ, ਉਹ ਬਹੁਤ ਘੱਟ ਹੁੰਦੀ ਹੈ। ਕੰਪਲੇਨਾਂ ਕਰਦਿਆਂ ਹੀ ਰਿਸ਼ਤੇ ਟੁੱਟ ਜਾਂਦੇ ਆ, ਘਰ ਟੁੱਟ ਜਾਂਦੇ ਆ। ਜਿਹੜਾ ਕੁਛ ਹੁੰਦਾ ਹੱਥ 'ਚੋਂ ਉਹ ਵੀ ਨਿਕਲ ਜਾਂਦਾ। ਫਿਰ ਅਸੀਂ ਕੰਪਲੇਨ ਹੀ ਕਰਦੇ ਹਾਂ, ਸ਼ੁਕਰਾਨਾ ਨਹੀਂ ਕਰਦੇ ਕਿ ਵਾਹਿਗੁਰੂ ਜੀ ਨੇ ਇੰਨਾ ਮਹਿੰਗਾ ਸਰੀਰ ਦਿੱਤਾ ਵੇ, ਸਾਹ ਚੱਲਦੇ ਆ ਵਾਹਿਗੁਰੂ ਦੇ ਹੁਕਮ ਨਾਲ ਸਾਡੇ, ਹੋਰ ਕੀ ਚਾਹੀਦਾ ਵੇ? ਸਾਡਾ ਆਪਣਾ ਤਾਂ ਕੁਛ ਵੀ ਨਹੀਂ ਹੈਗਾ, ਇਹ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਸਰੀਰ ਆ, ਇਹ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਸਾਹ ਚੱਲਦੇ ਆ ਸਾਡੇ ਵਿੱਚ। ਅਸੀਂ ਤਾਂ ਇੱਕ ਸਾਹ ਵੀ ਨਹੀਂ ਆਪਣੇ ਆਪ ਲੈ ਸਕਦੇ, ਇੱਕ ਹੱਥ ਵੀ ਉੱਚਾ ਨਹੀਂ ਕਰ ਸਕਦੇ ਆਪਣੇ ਆਪ। ਅਤੇ ਖਮਾ ਘਮੰਡ ਆ ਸਾਡੇ ਵਿੱਚ ਬਹੁਤ ਜ਼ਿਆਦਾ ਏ। ਇਸੇ ਕਰਕੇ ਵਾਹਿਗੁਰੂ ਜੀ 'ਤੇ ਭਰੋਸਾ ਰੱਖਿਆ ਕਰੋ, ਜੋ ਵੀ ਕੰਮ ਹੁੰਦਾ ਵਾਹਿਗੁਰੂ ਜੀ ਦੇ ਹੁਕਮ ਨਾਲ ਹੀ ਕਰਿਆ ਕਰੋ। ਰਿਸ਼ਤੇ ਵੀ ਬਣੇ ਰਹਿੰਦੇ ਆ, ਕੰਮ ਵੀ ਚੜ੍ਹਦੀ ਕਲਾ 'ਚ ਹੁੰਦੇ ਆ, ਸਰੀਰ ਵੀ ਠੀਕ ਰਹਿੰਦੇ ਆ। ਵਾਹਿਗੁਰੂ ਦੇ ਹੁਕਮ ਦੇ ਅੰਦਰ ਰਹਿਣ ਨਾਲ ਜ਼ਿੰਦਗੀ ਦਾ ਹਰ ਸੁੱਖ ਮਿਲਦਾ ਵੇ। ਇਸੇ ਕਰਕੇ ਕੰਪਲੇਨਾਂ ਨਾ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਵਾਹਿਗੁਰੂ ਜੀ ਨੇ ਬਹੁਤ ਕੁਛ ਦਿੱਤਾ ਵੇ, ਬਹੁਤ ਕੁਛ ਦਿੱਤਾ ਵੇ।